ਤਸਵੀਰਾਂ ਮੰਡੀ ਘੁਬਾਇਆ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੋ ਲੋਕਾਂ ਦੇ ਵਿੱਚ ਆਪਸੀ ਤਕਰਾਰ ਚੱਲ ਰਹੀ ਸੀ, ਜੋ ਦੋਵੇਂ ਹੀ ਇੱਕ ਦੂਸਰੇ ਦੇ ਗਵਾਂਢ ਰਹਿੰਦੇ ਸਨ। ਆਰੋਪ ਹਨ ਕਿ ਇੱਕ ਗੁਆਂਢੀ ਦੇ ਵੱਲੋਂ ਕੁਝ ਗੁੰਡਾ ਅਨਸਰਾਂ ਨੂੰ ਬੁਲਾਇਆ ਗਿਆ ਅਤੇ ਦੂਸਰੇ ਗੁਆਂਢੀ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਇਸੇ ਦੌਰਾਨ ਪਿੰਡ ਵਾਸੀਆਂ ਦੇ ਵੱਲੋਂ ਤਿੰਨ ਗੁੰਡਾ ਅਨਸਰਾਂ ਨੂੰ ਕਾਬੂ ਕਰ ਲਿਆ ਗਿਆ, ਜਦਕਿ ਬਾਕੀ ਦੇ ਫਰਾਰ ਹੋ ਗਏ ਦੱਸੇ ਜਾ ਰਹੇ ਨੇ। ਜਾਣਕਾਰੀ ਮਿਲੀ ਹੈ ਕਿ ਬੀਤੀ ਰਾਤ ਮੰਡੀ ਘੁਬਾਇਆ ਦੇ ਵਿੱਚ ਮੋਟਰਸਾਈਕਲਾਂ ਤੇ ਸਵਾਰ ਹੋ ਦਰਜਨ ਦੇ ਕਰੀਬ ਗੁੰਡਾ ਅਨਸਰਾਂ ਦੇ ਵੱਲੋਂ ਇੱਕ ਘਰ ਤੇ ਹਮਲਾ ਕਰ ਦਿੱਤਾ ਗਿਆ ਅਤੇ ਇੱਟਾਂ ਰੋੜਾ ਚਲਾ ਦਿੱਤੇ ਗਏ, ਜਿਸ ਤੋਂ ਬਾਅਦ ਘਰ ਦੇ ਮਾਲਕਾਂ ਦੇ ਵੱਲੋਂ ਰੌਲਾ ਪਾਇਆ ਗਿਆ ਅਤੇ ਪਿੰਡ ਵਾਸੀ ਇਕੱਠਾ ਹੋ ਗਏ, ਜਿਸ ਦੌਰਾਨ ਤਿੰਨ ਗੁੰਡਾ ਅਨਸਰਾਂ ਨੂੰ ਲੋਕਾਂ ਦੇ ਵੱਲੋਂ ਕਾਬੂ ਕਰ ਲਿਆ ਗਿਆ, ਜਦ ਕਿ ਦਸ ਦੇ ਕਰੀਬ ਗੁੰਡਾ ਅਨਸਰ ਮੌਕੇ ਤੋਂ ਫਰਾਰ ਹੋ ਗਏ। ਕਾਬੂ ਕੀਤੇ ਹੋਏ ਗੁੰਡਾ ਅਨਸਰਾਂ ਨੂੰ ਪੁਲਿਸ ਦੇ ਹਵਾਲੇ ਅੱਜ ਪਿੰਡ ਵਾਸੀਆਂ ਦੇ ਵੱਲੋਂ ਕਰ ਦਿੱਤਾ ਗਿਆ ਹੈ। ਆਓ ਸੁਣਦੇ ਹਾਂ ਕੀ ਹੈ ਪੂਰਾ ਮਾਮਲਾ। ਇੱਥੇ ਇਹ ਵੀ ਦੱਸਣਯੋਗ ਹੈ ਕਿ ਜਿਨ੍ਹਾਂ ਲੋਕਾਂ ਨੂੰ ਪਿੰਡ ਵਾਸੀਆਂ ਦੇ ਵੱਲੋਂ ਕਾਬੂ ਕੀਤਾ ਗਿਆ ਹੈ, ਉਹਨਾਂ ਨੇ ਅਹਿਮ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪੈਸੇ ਦੇ ਕੇ ਕੁੱਟਮਾਰ ਕਰਨ ਦੇ ਲਈ ਬੁਲਾਇਆ ਗਿਆ ਸੀ ਅਤੇ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਹੀ ਕੁੱਟਮਾਰ ਸ਼ੁਰੂ ਹੋ ਗਈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ।
ਕੀ ਕਹਿਣਾ ਚਾਹੋਗੇ ਜਿਹੜੀ ਕੱਲ ਰਾਤ ਇੱਕ ਲੜਾਈ ਹੋਈ ਹੈ?
ਇਹ ਇਹ ਨਾ ਕੱਲ ਰਾਤ ਵੀ ਆਏ ਨਹੀਂ ਭੌਂਦੇ ਫਿਰੇ ਨੂੰ।
ਜੀ। ਹੂੰ।
ਇਹਨਾਂ ਸਾਡੇ ਕਤਲ ਕਰਨੇ ਸੀ, ਸਾਡਾ ਇਹਨਾਂ ਨੁਕਸਾਨ ਕਰਨਾ ਸੀ ਹੈ ਤੇ ਇਹਨਾਂ ਬੰਦੇ ਸਾਡੇ ਮਾਰਨੇ ਆਏ।
ਹੂੰ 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 ਹੂੰ
ਤੇ ਇਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਵੇ ਤੇ ਕਿਹੜੇ ਲੈ- ਸਦਾਵਣ ਵਾਲੇ ਉਹਨਾਂ ਤੇ ਵੀ ਕੀਤੀ ਜਾਵੇ।
ਹਾਂਜੀ। ਜੀ।
ਹਾਂ, ਉਲਟਾ ਦਾਖਲ ਹੋਏ ਪਏ ਨੇ।
ਹੂੰ।
ਹੈਂ, ਅੱਗੇ ਮੇਰੇ ਮੁੰਡੇ ਨੂੰ ਨਾ ਸੱਟ ਮਾਰੀ ਸਿਰ 'ਚ।
ਹੂੰ।
ਅਸੀਂ ਜਾਂ ਦਾਖਲ ਕੀਤਾ ਹੈ, ਅਸੀਂ ਉਹ ਰਾਜੀਨਾਮਾ ਪੰਚਾਇਤ ਪੈ ਗਈ, ਉਦੋਂ ਪੈ ਗਿਆ ਐਮਪੀ ਸਾਹਿਬ ਸ਼ੇਰ ਸਿੰਘ ਆ, ਉਹ ਸਾਡਾ ਆਪ ਦਾ ਹੀ ਹੈ।
ਹਾਂਜੀ।
ਉਹਨੇ ਆਖਿਆ ਵੀ ਤੁਸੀਂ ਰਾਜੀਨਾਮਾ ਕਰ ਲਓ।
ਹੂੰ।
ਅਸੀਂ ਕਰ ਲਿਆ ਹੈ। ਇਹ ਚਵੇ ਫਿਰਦੇ ਨਹੀਂ, ਉੱਡੇ ਫਿਰਦੇ ਨੇ, ਇਹ ਤੂੰ ਇਹ ਘਰ ਨਿਕਲਣੇ ਚਾਹੀਦੇ।
ਹੂੰ ਹੂੰ
ਹਾਂ, ਇਹ ਤਾਂ ਸਾਡਾ ਅੱਜ ਵੀ ਨੁਕਸਾਨ ਹੈ, ਸਾਡਾ ਕੱਲ ਵੀ ਨੁਕਸਾਨ ਹੈ। ਇਹਨਾਂ ਨੂੰ ਇਹ ਤੂੰ ਕਰਨਾ ਚਾਹੀਦਾ ਹੈ ਬਸ। ਕੋਈ ਰਿਸ਼ਤੇਦਾਰੀ ਨਹੀਂ, ਕੋਈ ਕੁਛ ਨਹੀਂ, ਜ਼ਿਆਦਾ ਇਤਨ ਥੋੜੀ ਅਸੀਂ ਅੱਪੜ ਗਏ ਹਾਂ।
ਹੂੰ ਹੂੰ
ਰਿਸ਼ਤੇਦਾਰੀ ਕੀ ਹੈ? ਮੈਂ ਤਾਂ ਰਾਤ ਆਪ ਦਿਲ ਛੱਡ ਗਈ ਵੀ ਔਤਰੇ ਕਿਹੜੇ ਆਏ ਨੇ, ਮਰ ਗਏ ਤਾਂ ਤਾਂ ਅਸੀਂ ਮਰ ਗਏ। ਜੇ ਸਾਡੇ ਬੱਚੇ ਮਰ ਗਏ ਤਾਂ ਤਾਂ ਮਰ ਗਏ।
ਹਾਂਜੀ, ਹਾਂਜੀ। ਹਾਂਜੀ ਮਾਤਾ।
ਹੈਂ, ਇਹ ਵੀ ਮੇਰੇ ਜੇਠ ਦਾ ਪੁੱਤਰ ਹੈ।
ਹੂੰ ਹੂੰ
ਉਹ ਵੀ ਪਾਪੀ ਜੇਠ ਦੇ ਪੁੱਤਰ ਨੂੰ।
ਹੂੰ ਹੂੰ
ਹੈ, ਅਸੀਂ ਆਪਸ ਵਿੱਚ ਤਾਏ ਚਾਚੇ, ਪਰ ਹੁਣ ਕੋਈ ਨਹੀਂ।
ਹੂੰ।
ਜਦ ਇੱਦਾਂ ਥੋੜੀ ਅੱਪੜ ਗਏ ਨੂੰ ਤੇ ਇਹਨਾਂ ਦੇ ਤੇ ਕਾਰਵਾਈ ਸਖਤ ਤੋਂ ਸਖਤ ਇਹਨਾਂ ਤੇ ਵੀ ਕੀਤੀ ਜਾਵੇ ਤੇ ਉਹਨਾਂ ਤੇ ਵੀ ਕੀਤੀ ਜਾਵੇ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਤੁਸੀਂ ਕਿਵੇਂ ਆਏ ਸੀ ਲੜਾਈ ਦੇ ਵਿੱਚ?
ਬਾਈ, ਮੇਰਾ ਨਾਮ ਪ੍ਰਿੰਸ ਹੈ ਤੇ ਇਹਨਾਂ ਨੇ ਸਾਨੂੰ ਮੰਗਵਾਇਆ ਸੀ ਸਾਡੇ ਘਰੇ। ਚੱਲ ਬਾਈ, ਇਹਨਾਂ ਨੂੰ ਮੰਗਵਾ ਤੇ ਤੇ ਇਹਨਾਂ ਸਾਨੂੰ ਮੰਗਵਾਇਆ ਤੇ ਇਹਨਾਂ ਆਪ ਹੀ ਸਾਨੂੰ ਕੁੱਟਮਾਰ ਕੀਤੀ ਏ ਤੇ ਨਾ ਗੁਆਂਢੀਆਂ ਦਾ ਪਾਉਂਦੇ ਪਏ ਨੇ।
ਹੂੰ ਅੱਛਾ।
ਤੇ ਇਹਨਾਂ ਆਪ ਹੀ ਆਪਸ 'ਚ ਕੱਲ੍ਹ ਨੂੰ ਕਿਹਾ ਨਹੀਂ ਇਹਨਾਂ ਦਾ ਨਾਂ ਪਾਵਾਂਗੇ ਤੇ ਹੁਣ ਇਹ ਜਦ ਦਾਖਲ ਹੋਏ ਪਏ ਨੇ ਤੇ
ਇਹਨਾਂ ਛੁਡਾਇਆ।
ਹੂੰ
ਕਹਿੰਦੇ ਗੁਆਂਢੀਆਂ ਤੇ ਪਰਚਾ ਕਰਾਉਣਾ ਹੀ ਕਰਨੇ ਆ ਤਾਂ ਕਰੋ।
ਨਹੀਂ, ਤੁਹਾਨੂੰ ਕਿਸ ਤਰ੍ਹਾਂ ਬੁਲਾਇਆ ਗਿਆ ਸੀ ਇੱਥੇ ਹੀ ਤੁਹਾ-
ਸਾਨੂੰ ਇਹਨਾਂ ਕਿਹਾ ਹੈ ਤੁਹਾਨੂੰ ਪੈਸੇ ਦੇਵਾਂਗੇ, ਦਿਹਾੜੀ ਦੇਵਾਂਗੇ।
ਹੂੰ
ਸਾਨੂੰ ਇਸ ਕਾਰਨ ਇਹਨਾਂ ਬੁਲਾਇਆ ਸੀ ਤੇ ਫਿਰ ਇਹਨਾਂ ਸਾਡੇ ਤੇ ਹਮਲਾ ਕਰ ਦਿੱਤਾ।
ਅੱਛਾ।
ਇਹਨਾਂ ਘਰੇ ਸਾਰਾ ਕੁਝ ਹੈਗਾ, ਕਾਪੇ ਕਿਰਪਾਨਾਂ।
ਜਿਨ੍ਹਾਂ ਨੇ ਤੁਹਾਨੂੰ ਬੁਲਾਇਆ, ਉਹਨਾਂ ਨੇ ਤੁਹਾਨੂੰ ਕੁੱਟਮਾਰ ਕੀਤੀ?
ਹਾਂ, ਉਹਨਾਂ ਹੀ ਕੁੱਟਮਾਰ ਕੀਤੀ ਹੈ ਤੇ ਜਾਣ ਦੇ ਨਾ ਗੁਆਂਢੀਆਂ ਦਾ ਪਾਉਂਦੇ ਪਏ ਨੇ, ਉਹ ਸਾਡੇ ਮਗਰ ਨੇ ਸਗੋਂ।
ਅੱਛਾ।
ਉਹਨਾਂ ਆਦੇ ਘਰ ਰੱਖਿਆ ਰਾਤ।
ਨਹੀਂ, ਜਿਨ੍ਹਾਂ ਨਾਲ ਤੁਸੀਂ ਕੁੱਟਮਾਰ ਕਰਨ ਆਏ ਜੇ ਵਿਰੋਧੀਆਂ ਦੇ ਕਹਿਣ ਤੇ, ਉਹਨਾਂ ਨੇ ਤੁਹਾਨੂੰ ਕੁਝ ਕਿਹਾ?
ਹਾਂ ਹਾਂ। ਨਾ, ਉਹਨਾਂ ਤੇ ਕੁਛ ਨਹੀਂ ਕਿਹਾ। ਉਹਨਾਂ ਸਗੋਂ ਆਪ ਰਾਤ ਰੱਖਿਆ ਸਗੋਂ ਤੇ ਚਾਹ ਪਾਣੀ ਦਿੱਤਾ ਨੇ ਤੇ ਉਹ ਸਗੋਂ ਬਚਾਇਆ ਸਗੋਂ ਉਹਨਾਂ, ਉਹ ਸਾਡੇ ਮਗਰ ਬੋਲੇ ਨੇ ਇਹਨਾਂ ਨਾਲ ਤੇ ਇੱਥੋਂ ਇਹ ਜ਼ਿਆਦਾ ਥੋੜ੍ਹੇ ਛਿੜਦੇ ਨੇ, ਜਾਨ ਤੇ ਦਾਖਲ ਹੋਏ ਪਏ ਨੇ।
ਹੂੰ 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 ਜਿਵੇਂ ਹੁਣ ਤੁਹਾਡੀ ਉਮਰ ਬਹੁਤ ਛੋਟੀ ਹੈ, ਜਿਵੇਂ ਕਹਿਣ ਦਾ ਤੁਹਾਡਾ ਪੜ੍ਹਨ ਦਾ ਟਾਈਮ ਹੈ ਤੇ ਤੁਸੀਂ ਮਤਲਬ ਗਲਤ ਰਸਤੇ ਦੇ ਵਿੱਚ ਪੈ ਗਏ ਜੇ, ਇਹ ਕੀ- ਕਾਰਨ ਕੀ ਹੈ, ਕਿਉਂ ਪੈ ਗਏ ਰਸਤੇ 'ਚ?
ਹਾਂ। ਐਵੇਂ ਘਰ ਦੀ ਮਜਬੂਰੀਆਂ।
ਠੀਕ ਹੈ ਜੀ। ਕੀ ਨਾਮ ਹੈ ਤੇ ਕਿਹੜੇ ਪਿੰਡ ਦਾ ਰਹਿਣ ਵਾਲਾ ਹੈ?
ਮੇਰਾ ਸੋਨੂ ਸਿੰਘ ਨਾਂ ਹੈ, ਪਿੰਡ ਸ਼ੇਰ ਮੁਹੰਮਦ।
ਤੇ ਕੀ ਕਾਰਨ ਰਿਹਾ ਹੈ ਤੁਸੀਂ ਇੱਥੇ ਅ, ਲੜਾਈ ਦੇ ਵਿੱਚ, ਜਿਵੇਂ ਕਿ ਕਹਿ ਰਿਹਾ ਪਿੰਡ ਵਾਲੇ ਰਾਤ ਨੂੰ ਆਏ ਹੋ?
ਰਾਤ ਨੂੰ ਸਾਨੂੰ ਇਹਨੇ ਫੋਨ ਕੀਤਾ ਸੀ ਤੇ ਕਹਿੰਦਾ ਆਇਆ ਯਾਰ, ਰੌਲਾ ਹੈਗਾ ਤੇ ਮੈਂ ਤੁਹਾਨੂੰ ਪੈਸੇ ਦੇਵਾਂਗੇ।
ਅੱਛਾ।
ਤੇ ਅਸੀਂ ਆਏ ਤੇ ਵਾਹਵਾ ਟਾਈਮ ਬੈਠੇ ਰਹੇ ਤੇ ਉਹਨਾਂ ਦੇ ਮੁੰਡੇ ਆ ਗਏ ਤੇ ਉਹ ਫਿਰ ਵਿੱਚੋਂ ਸਾਨੂੰ ਹੀ ਉਹਨਾਂ ਸਾਨੂੰ ਕੁੱਟ ਦਿੱਤਾ।
ਹੂੰ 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 ਤੁਹਾਨੂੰ ਉਹਨਾਂ ਨੇ ਕੁੱਟਿਆ ਜਿਨ੍ਹਾਂ ਨੇ ਬੁਲਾਇਆ ਹੈ?
ਹਾਂਜੀ। ਹਾਂਜੀ ਹਾਂਜੀ। ਉਹਨਾਂ ਫਿਰ ਬਾਹਰ ਦੇ ਮੁੰਡੇ ਉਹਨਾਂ ਫਿਰ ਬਾਹਰ ਦੇ ਮੁੰਡੇ ਮੰਗਵਾਏ ਨੇ।
ਤੇ ਹੋਰ ਕੀ ਕਹਿਣਾ ਚਾਹੋਗੇ? ਮਤਲਬ ਤੁਹਾਡੀ ਉਮਰ ਬਹੁਤ ਛੋਟੀ ਹੈ। ਹੂੰ ਤੁਹਾਡੀ ਉਮਰ ਬਹੁਤ ਛੋਟੀ ਹੈ।
ਹਾਂਜੀ। ਸ ਬਸ ਸਦਾ ਤੋਂ ਬਾਅਦ ਹੱਥ ਲੱਗ ਗਿਆ, ਹੁਣ ਨਹੀਂ ਕੰਮ ਲੱਗੇ ਕੋਈ ਵੀ ਬਸ।
ਤੁਹਾਡਾ ਕੀ ਨਾਮ ਹੈ?
ਅਜੇ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਸ਼ੇਰ ਮੁਹੰਮਦ।
ਤੇ ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਉਮਰ ਵੀ ਬੜੀ ਛੋਟੀ ਹੈ, ਇੱਕ ਤੁਹਾਨੂੰ ਵਿਰੋਧੀਆਂ ਨੇ ਬੁਲਾ ਕੇ ਉਹਨਾਂ ਨੇ ਹੀ ਤੁਹਾਨੂੰ ਕੁੱਟਮਾਰ ਕੀਤੀ ਹੈ।
ਹਾਂ ਹਾਂ, ਇਹਨਾਂ ਦੇ ਵਿੱਚ ਕੋਈ ਕਸੂਰ ਨਹੀਂ, ਸਗੋਂ ਇਹਨਾਂ ਤਾਂ ਸਾਨੂੰ ਚੱਕਿਆ ਆਹ ਪੱਟੀਆਂ ਪੁੱਟੀਆਂ ਕਰਾਈਆਂ ਯਾਰ, ਜੋ ਵੀ ਕੁਛ ਇਹਨਾਂ ਬੰਨੇ ਸਾਰਾ ਕੁਛ।
ਹੂੰ। ਹੂੰ
ਹਾਂ, ਇਹਨੇ ਉਲਟਾ ਕਹਿ ਕੇ ਸਾਨੂੰ, ਉਲਟਾ ਇਹਨੇ ਬਾਹਰ ਦੇ ਮੁੰਡੇ ਮੰਗਵਾ ਲਏ, ਉਲਟਾ ਸਾਡੇ ਨਾਲ ਘਰੇ ਕੁੱਟਮਾਰ ਕੀਤੀ।
ਹੂੰ।
ਜਿਹੜੇ ਕਾਪੇ ਕੋਪੇ ਹੈਗੇ ਨੇ, ਹੁਣੇ ਤੁਹਾਨੂੰ ਵੀਡੀਓ 'ਚ ਸਾਰਾ ਕੁਝ ਵਿਖਾਵਾਂਗੇ।
ਹੂੰ।
ਨਾਂਦੇ ਘਰੇ ਬਰਾਮਦ ਪਿਆ, ਜਿਹੜੇ ਸਾਨੂੰ ਕਹਿੰਦੇ ਸੀ ਆ ਚੱਕੋ, ਹਜੇ ਵੀ ਨਾਂਦੇ ਘਰੇ ਪਿਆ, ਜਾ ਕੇ ਸਬੂਤ ਸਾਰਾ ਦਿਆਂਗੇ।
ਹੂੰ। ਅੱਛਾ। ਠੀਕ ਹੈ ਜੀ। ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ, ਕੀ ਘਟਨਾ ਵਾਪਰੀ ਸੀ ਰਾਤ?
ਘਟਨਾ ਜੀ, ਮੈਂ ਰਾਤ ਨੂੰ ਗੱਡੀ ਬੈਕ ਕਰਕੇ ਆ ਰਿਹਾ ਸੀ।
ਜੀ।
ਮੈਨੂੰ ਇਹ ਮੁੰਡੇ ਪੈਗ ਲੱਗਾ ਸੀ ਤੇ ਮੈਨੂੰ ਕਹਿੰਦਾ ਵੀ ਤੈਨੂੰ ਕੀ ਛਿੱਤਰ ਚਾਹੀਦੇ ਕਿ ਡਾਂਗਾ ਚਾਹੀਦੀਆਂ? ਮੈਂ ਆਖਿਆ ਵੀ ਮੈਨੂੰ ਦੱਸੋ ਵੀ ਮੇਰਾ ਗਲਤੀ ਕੀ ਹੈ।
ਹਾਂਜੀ।
ਇੱਥੋਂ ਫਿਰ ਉਹਨਾਂ ਕਿਤੇ ਇਹਨਾਂ ਨੂੰ ਸਦਾਇਆ ਸੀ, ਰੱਬ ਜਾਣੇ ਦਿਹਾੜੀ ਸਦਾਇਆ, ਕਿਵੇਂ ਸਦਾਇਆ, ਕਿਵੇਂ ਨਹੀਂ।
ਹੂੰ।
ਇੱਥੋਂ ਇਹਨਾਂ ਇੱਟ ਰੋੜਾ ਚੱਕ ਲਿਆ ਵੀ ਮੇਰੇ ਪਹਿਲਾਂ ਚਲਾਈਆਂ।
ਹੂੰ
ਉਸ ਤੋਂ ਬਾਅਦ ਇਹਨਾਂ ਮਗਰੂ ਮੁੰਡੇ ਹੋਰ ਮੰਗਾ ਲਏ।
ਹੂੰ।
ਇਹਨਾਂ ਨੂੰ ਫਿਰ ਵਿੱਚੇ ਪਈਆਂ, ਵਿੱਚੇ ਮੇਰੇ ਵੀ ਸੱਟਾਂ ਲੱਗ ਗਈਆਂ।
ਹੂੰ। ਹੂੰ
ਉਸ ਤੋਂ ਬਾਅਦ ਵੀ ਅਸੀਂ ਤਾਂ ਆਪਾਂ ਉਹਦੇ ਘਰੇ ਹੋ ਗਏ। ਫਿਰ ਬੇਲੀ ਸੱਜਣ ਮੈਂ ਮੰਗਾਏ ਚਾਰ, ਇੱਟ ਰੋੜਾ ਅਸੀਂ ਵੀ ਚਲਾਇਆ, ਸਾਡੀ ਬਚਤ ਕਰਦੀ ਹੋ ਗਈ ਤੇ ਉਹ ਫਿਰ ਨਿਕਲ ਗਏ।
ਹੂੰ ਹੂੰ। ਜੀ।
ਹਾਂ।
ਰੰਜਿਸ਼ ਕੀ ਹੈ ਤੁਹਾਡੀ ਗੁਆਂਢੀਆਂ ਦੇ ਨਾਲ?
ਤੇ ਮੇਰੇ ਤਾਂ ਜਮਾ ਹੀ ਹੈ ਨਹੀਂ ਜੀ ਉਹਨਾਂ ਦਾ, ਭਾਵੇਂ ਪੁੱਛਿਆ ਜਾਵੇ, ਉਹ ਝੂਠ ਮਾਰਨ ਹੁਣ ਭਾਵੇਂ ਜੋ ਮਰਜ਼ੀ ਮਾਰ ਦੇਣ, ਆਪਣਾ ਨਾਲ ਨਾਲ ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਕਿਸੇ ਤਰ੍ਹਾਂ ਦਾ।
ਅੱਛਾ ਜੀ। ਹੂੰ।
ਇਹ ਤੁਹਾਡੇ ਸ਼ਰੀਕੇ ਚੋਂ ਨੇ?
ਮਾਂ ਚਾਚੇ ਤਾਈ ਹੈ ਜੀ।
ਅੱਛਾ ਜੀ।
ਹਾਂ, ਆਪਣਾ ਕੋਈ ਕੋਈ ਕਿਸੇ ਦਾ ਰੋਲਾ ਆਪਣਾ ਨਾਲ ਜਵਾਨੀ ਜਵਾਨੀ ਜਿੰਨਾ ਰੋਲਾ ਹੈ ਜੀ।
ਕੋਈ ਜ਼ਮੀਨ ਵਾਟਰ ਰੋਲਾ? ਅੱਛਾ ਜੀ।
ਇਹ ਤਾਂ ਧੱਕਾ ਸੀ, ਰੱਬ ਦੇ ਨਾਂ ਦੇ ਮੁੰਡੇ ਮੁੰਡੇ ਰਲ ਕੇ ਨਾ ਸਦਾ ਕੇ ਤੇ ਮੇਰੇ ਨਾਲ ਇਹ ਲੜਨਾ ਤੇ ਨਾ ਹੋਰ ਨਾਲ ਸੀ ਤੇ ਇਹਨਾਂ ਨੂੰ ਪਤਾ ਕੇ ਮੇਰੇ ਨਾਲ ਲੜਾਈ ਪਾ ਦਿੱਤੀ।
ਹੂੰ। ਅੱਛਾ ਅੱਛਾ।
ਬਸ ਗੱਲ ਆਹੀ। ਫਿਰ ਇਹਨਾਂ ਗੁੰਡੇ ਗੰਡੇ ਮੰਗਾਏ।
ਤੇ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਇਨਸਾਫ ਮਿਲਣਾ ਚਾਹੀਦਾ ਬਸ।
ਜੀ।
ਹਾਂਜੀ, ਵੀ ਜੋ ਮੈਂ ਗਲਤ ਹਾਂ, ਮੈਨੂੰ ਗਲਤੀ ਸਜ਼ਾ ਮਿਲਣੀ ਚਾਹੀਦੀ, ਇਹ ਗਲਤ ਤੇ ਇਹਨਾਂ ਨੂੰ ਮਿਲਣੀ ਚਾਹੀਦੀ।
ਹਾਂਜੀ। ਜੀ।
ਹੁਣ ਆਪ ਰੱਬ ਜਾਣੇ ਦਾਖਲ ਐਵੇਂ ਧੱਕੇ ਨਾਲ ਹੀ ਹੋ ਗਿਆ ਤੇ ਬੂਹਾ ਬੂਹਾ ਨਾਲ ਆਪੇ ਤੋੜੇ ਆ, ਆਪੇ ਇੱਟ ਰੋੜਾ ਖਿਲਾਰੀ ਬੈਠੇ।
ਹੂੰ ਹੂੰ। ਹੂੰ ਹੂੰ।
ਹਾਂਜੀ, ਬਸ ਅੱਗੇ ਦਾ ਆਪਣੀ ਬਸ ਇੰਨੀ, ਆਪਣੀ ਆਪਣਾ ਕੋਈ ਰੋਲਾ ਨਹੀਂ ਇਹਨਾਂ ਨਾਲ ਹੈਗਾ ਸੀ।
ਗੱਲ ਇੰਨੀ ਹੈ ਬਸ। ਹੂੰ।
ਇਹਨਾਂ ਨੂੰ ਪੁੱਛ ਲਓ, ਆਪਣਾ ਕੋਈ ਰੋਲਾ ਨਹੀਂ ਸੀ। ਬਸ ਸਿਰਫ ਬੋਲੇ ਆ, ਗੁੰਡੇ ਹੋਰ ਇਹਨਾਂ ਮੰਗਵਾ ਲਏ।
ਹੂੰ।
ਬਾਅਦ ਚ ਰਾਤ ਵੱਧੀ ਵੱਧੀ, ਫਿਰ ਸਾਰਾ ਆਪਦਾ ਪਰਿਵਾਰ ਹੈਗਾ।
ਬਾਰਾਂ ਬੰਦੇ ਮੁੜ ਮੰਗਾਏ ਨੇ, ਦੋ ਮੋਟਰਸਾਈਕਲ।
ਫਿਰ ਹਾਂ, ਮੋਟਰਸਾਈਕਲ ਇਹਨਾਂ ਦੇ ਉੱਤੇ ਖੜੇ ਆ, ਉਹ ਕੋਈ ਲੈ ਕੇ ਨਿਕਲ ਗਏ।
ਹੂੰ ਹੂੰ। ਅੱਛਾ।
ਹਾਂ, ਦੋਵੇਂ ਖੜੇ ਨੇ।
ਹਾਂਜੀ
ਆਪੇ ਇਹਨਾਂ ਦੇ ਘਰੇ ਪੈਣ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸੋਹਣ ਸਿੰਘ ਜੀ।
ਇਹ ਪਿੰਡ ਦੇ ਰਹਿਣ ਵਾਲੇ?
ਇਹ ਇਸ ਪਿੰਡ ਸਾਰੇ ਇਹੀ ਹੈ ਜੀ।
ਆਇਓ ਘਰ ਬਾਰ ਹੈ।
ਠੀਕ।
ਹਾਂਜੀ, ਇਹਨਾਂ ਨੂੰ ਫਿਰ ਮੈਂ ਇੱਥੇ ਬਹਾ ਲਿਆ, ਬਿਠਾ ਲਿਆ।
ਜੀ।
ਮੈਂ ਇੱਥੇ ਬੈਠੋ, ਆਦਾ ਬਿਆਨ ਆਪੇ ਦਿਓ।
ਹਾਂਜੀ ਹਾਂਜੀ।
ਹਾਂਜੀ,
ਤੁਸੀਂ ਇਹਨਾਂ ਨਾਲ ਕੁੱਟਮਾਰ ਤਾਂ ਨਹੀਂ ਕੀਤੀ?
ਨਾ, ਆਪਾਂ ਨੇ ਇਹਨਾਂ ਨਾਲ ਕੀਤੀ।
ਠੀਕ।
ਫਿਰ ਮੈਂ ਛਡਾਵਾਂ ਚ ਆਪ ਵੀ ਸੱਟਾਂ ਖਾ ਲਈਆਂ।
ਠੀਕ ਹੈ।
ਹਾਂਜੀ।
ਚਾਹਾਂਗਾ ਵੀ ਇਹਨਾਂ ਦੇ ਜੋ ਵੀ ਕੁਛ ਇਹਨਾਂ ਦੇ ਆਪਦੇ ਸੰਦ ਸੀਗੇ, ਇਹਨਾਂ ਸਭ ਕੁਝ ਵਿਖੋਤਾ ਹੈ।
ਹੂੰ।
ਉਲਟਾ ਬਾਹਰੋਂ ਮੁੰਡੇ ਮੰਗਾ ਕੇ ਹੋਰ ਇਹਨਾਂ ਦਸ ਪੰਦਰਾਂ ਉਲਟਾ ਸਾਨੂੰ ਕੁੱਟਮਾਰ ਕਰਕੇ ਤੇ ਸਾਨੂੰ ਚੋ ਪੇਟੀ 'ਚ ਵੜਨਾ ਪਿਆ ਤੇ ਫਿਰ ਇਹਨਾਂ ਨਾਲ ਦੇ ਗੁਆਂਢੀਆਂ ਨੇ ਸਾਨੂੰ ਕੱਢਿਆ ਪੇਟੀ।
ਹੂੰ। ਹੂੰ।
ਹਾਂ, ਇਹਨਾਂ ਨੇ ਸੇਵਾ ਸੁਵਾ ਸਾਡੀ ਫੁੱਲ।
ਜਿਨ੍ਹਾਂ ਨੂੰ ਤੁਸੀਂ ਕੁੱਟਣ ਆਏ ਜੇ, ਉਹਨਾਂ ਨੇ ਤੁਹਾਨੂੰ ਬਚਾਇਆ?
ਹਾਂ, ਉਹਨਾਂ ਨੇ ਬਚਾਇਆ ਸਾਨੂੰ, ਇਹਨਾਂ ਦਾ ਧੰਨਵਾਦ ਸਾਨੂੰ ਬਚਾਉਣ ਲਈ, ਨਹੀਂ ਤਾਂ ਅਸੀਂ ਮਰ ਜਾਣਾ ਸੀ। ਆ ਦੇਖ ਆ ਕੀ।
ਹੂੰ। ਪਰ ਅੱਗੇ ਤੋਂ ਕੰਮ ਕਰੋਗੇ ਇਹੋ ਜਿਹਾ ਅੱਗੇ?
ਅੱਗੋਂ ਤੇ ਇਹੋ ਜਿਹੇ ਨਹੀਂ ਕਰਦੇ ਬਾਈ। ਇਹਨਾਂ ਆਪੇ ਆਪ ਹੀ ਕੁੱਟ ਮਾਰ ਕੀਤੀ ਸਾਨੂੰ ਕੁੱਟਾਂ ਨੇ।
ਅੱਛਾ, ਆ ਪੱਖੇ ਪੁੱਖੇ ਆਪੇ ਤੋੜੇ ਨੇ ਇਹਨਾਂ ਨੇ?
ਹਾਂ, ਆਪੇ ਤੋੜਿਆ, ਸਾਨੂੰ ਸੱਟਾਂ ਮਾਰੀਆਂ ਇਹਨਾਂ।
ਅੱਛਾ ਅੱਛਾ।
ਹਾਂ, ਉਲਟਾ ਦੇਖ ਸਕਦੇ ਹੋ ਕਿਵੇਂ ਸੱਟਾਂ ਲੱਗੀਆਂ।
ਹੂੰ।
ਆਹ ਦੇਖ ਲਓ, ਕਾਪੇ ਮਾਰਿਆ ਸਾਨੂੰ ਉਲਟਾ ਦਿਹਾੜੀ ਤੇ ਲਿਜਾ ਕੇ। ਇਹਦੇ ਸਾਡੀ ਕੋਈ ਗਲਤੀ ਨਹੀਂ। ਹਾਂ, ਇੱਕ ਜ਼ਰੂਰ ਪਏ ਆ ਪਿੱਛੇ ਜ਼ਰੂਰ ਆ ਗਏ, ਘਰ ਦੀ ਮਜਬੂਰੀ ਸੀ। ਹੋਰ ਹਾਂ, ਸਰਦਾਰ ਅੱਗੇ
ਪਰ ਅੱਗੇ ਤੋਂ ਨਾ ਥੋੜਾ ਜਿਹਾ ਸੁਧਾਰ ਵੀ ਕਰੋ ਨਾ ਆਪ 'ਚ ਗੱਲ ਤੇ।
ਇਹਨਾਂ ਉਲਟਾ ਮਾਰ, ਇਹਨਾਂ ਹੀ ਤੋੜ ਭੰਨ ਸਾਰੀ ਕੀਤੀ ਹੈ।
ਤੁਹਾਡਾ ਨਾਮ ਕੀ ਹੈ ਜੀ?
ਰਿਸ਼ਤੇਦਾਰ ਸੀਗਾ ਗੁਰਦੇਵ ਸਿੰਘ।
ਇਹ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ,
ਕੀ ਮਾਮਲਾ ਕੀ ਹੋਇਆ ਸੀ ਪੂਰਾ, ਜਿਵੇਂ ਮਾਮਲਾ ਕੀ ਹੋਇਆ ਜੀ ਪੂਰਾ?
ਪੂਰਾ ਮਾਮਲਾ ਉਹਨਾਂ ਦੇ ਘਰੇ ਆਏ ਸੀਗੇ। ਕੁਛ ਪਹਿਲਾਂ ਤਾਂ ਵੈਸੇ ਰਿਸ਼ਤੇਦਾਰ ਬਣ ਕੇ ਆਇਆ, ਉਸ ਤੋਂ ਬਾਅਦ ਉਹ ਸਾਡੀ ਕੋਈ ਪਿਛਲੀ ਰਾਂਦ ਸੀਗੀ, ਉਸ ਰਾਂਦ ਬਾਰੇ ਇਹਨੂੰ ਉਹਨੇ ਕਹਿ ਦਿੱਤਾ ਵੀ ਕਿਉਂ ਤੁਸੀਂ ਲੜੇ ਆ ਜਾਂ ਤੁਸੀਂ ਜਨਾਨੀਆਂ ਨੂੰ ਹੱਥ ਚੱਕਦੇ ਹੋ, ਇਹ ਤੋਂ ਬਾਅਦ ਰੌਲਾ ਪੈ ਗਿਆ।
ਹੂੰ। ਅੱਛਾ।
ਹਾਂ।
ਜਿਹੜੀ ਰਾਤ ਕੱਲ ਲੜਾਈ ਹੋਈ ਸੀ ਘੁਬਾਏ ਦੇ ਵਿੱਚ, ਤੇ ਕਿਸ ਤਰ੍ਹਾਂ ਦਾ ਮਾਮਲਾ ਤੁਹਾਡੇ ਸਾਹਮਣੇ ਆਇਆ ਜੀ?
ਸਾਨੂੰ ਅੱਜ ਸੁਬਾਹ ਹੀ ਇੱਕ ਕੰਪਲੇਂਟ ਆਈ ਹੈ ਕਰੀਬ ਸਾਢੇ ਕੁ ਅੱਠ ਵਜੇ ਵੀ ਰਾਤ ਪਿੰਡ ਕਬਾਈ ਲੜਾਈ ਹੋਈ ਹੈ। ਉਸ ਸੰਬੰਧੀ ਅਸੀਂ ਛੇਤੀ ਆਪਣੇ ਗੁੰਡਾ ਅਨਸਰਾਂ ਫੜ ਕੇ ਕਾਰਵਾਈ ਕਰ ਰਹੇ ਹਾਂ।
ਜੀ, thank you.
ਕੋਈ ਫੜਿਆ ਗਿਆ ਕਿ ਨਹੀਂ ਅਜੇ ਕੋਈ ਵੀ?
ਹਾਲ ਦੀ ਘੜੀ ਕੋਈ ਫੜਿਆ ਨਹੀਂ ਗਿਆ ਜੀ ਤੇ ਰੇਡ ਕਰ ਰਹੇ ਹਾਂ ਜੀ।